ਪੰਜਾਬ ਦੇ Ludhiana ਦੇ ਵਿੱਚ ਭਾਰੀ ਬਰਸਾਤ ਹੋ ਰਹੀ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਭਾਰੀ ਬਰਸਾਤ Ludhiana ਦੇ ਸ਼ਹਿਰ ਦੇ ਵਿੱਚ ਹੋ ਰਹੀ ਹੈ। ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਭਾਰੀ ਬਰਸਾਤ ਦਾ ਅਨੁਮਾਨ ਲਾਇਆ ਗਿਆ ਵਾ ਤੇ ਅੱਜ Ludhiana ਦੇ ਵਿੱਚ ਤੜਕਸਾਰ ਤੋਂ ਬਰਸਾਤ ਹੋ ਰਹੀ ਹੈ। ਮੌਸਮ ਵੀ ਜਰਾ ਬਦਲਦਾ ਨਜ਼ਰ ਆ ਰਿਹਾ। ਤੁਹਾਨੂੰ ਲੱਗ ਰਿਹਾ ਹੋਵੇਗਾ ਕਿ ਮੌਸਮ ਦੇ ਵਿੱਚ ਤਬਦੀਲੀ ਜ਼ਰੂਰ ਆਈ ਹੈ। ਠੰਡੀਆਂ ਹਵਾਵਾਂ ਅਤੇ ਮੌਸਮ ਠੰਡਾ ਹੁੰਦਾ ਆ ਨਜ਼ਰ ਆ ਰਿਹਾ ਹੋਵੇਗਾ ਤੇ ਲੋਕਾਂ ਨੂੰ ਇਸ ਦੇ ਨਾਲ ਕਾਫੀ ਪਰੇਸ਼ਾਨੀ ਦਾ ਸਾਹਮਣਾ ਪਵੇਗਾ, ਕਿਉਂਕਿ ਛੋਟੇ ਛੋਟੇ ਬੱਚਿਆਂ ਨੂੰ ਕਾਫੀ ਜਿਹੜਾ ਕੋਲਡ ਫੀਵਰ ਇਹ ਹੋ ਸਕਦਾ ਵਾ, ਕਿਉਂਕਿ ਮੌਸਮ ਬਦਲਣ ਤੋਂ ਬਾਅਦ ਇਹ ਅਕਸਰ ਹੀ ਜਿਹੜਾ ਕੀ ਆ ਬੱਚਿਆਂ ਨੂੰ ਜਿਹੜੀ ਕੀ ਆ ਬਿਮਾਰੀ ਲੱਗਦੀ ਆ। ਪਰ ਤੁਸੀਂ ਆਪਣੇ ਬੱਚਿਆਂ ਦਾ ਜ਼ਰੂਰ ਧਿਆਨ ਰੱਖਣਾ ਵਾ। ਫਿਲਹਾਲ ਮੈਂ ਤੁਹਾਨੂੰ Ludhiana ਤੋਂ ਇਹ ਮੌਸਮ ਦੀ ਖਬਰ ਜਿਹੜੀ ਕੀ ਆ ਸਾਂਝੀ ਕਰ ਰਿਹਾ ਵਾਂ, ਜਿੱਥੇ ਕਿ ਕੱਲ ਵੀ ਬਰਸਾਤ ਹੋਈ ਸੀਗੀ, ਪਰ ਦੁਪਹਿਰ ਤੋਂ ਬਾਅਦ ਧੁੱਪ ਜਿਹੜੀ ਹੈ ਖਿਲ ਗਈ ਸੀਗੀ ਤੇ ਹੁਣ ਇਹ ਬਰਸਾਤ Ludhiana ਮਹਾਨਗਰ ਦੇ ਵਿੱਚ ਹੋ ਰਹੀ ਹੈ। ਸੜਕਾਂ ਦੇ ਉੱਤੇ ਪਾਣੀ ਜਿਹੜਾ ਤਲਾਬ ਵਾਂਗੂ ਲਹਿਰ ਰਿਹਾ ਵਾ ਤੇ ਪ੍ਰਸ਼ਾਸਨ ਦੀ ਕਿਤੇ ਨਾ ਕਿਤੇ ਫਿਰ ਤੋਂ ਪੋਲ ਖੁੱਲਦੀ ਨਜ਼ਰ ਆ ਰਹੀ ਹੈ, ਕਿਉਂਕਿ ਨਗਰ ਨਿਗਮ ਦੇ ਵੱਲੋਂ ਟਾਈਮ ਟੂ ਟਾਈਮ ਮਹੀਨੇ ਦੇ ਵਿੱਚ, ਇੱਕ ਮਹੀਨੇ ਦੇ ਵਿੱਚ ਲਗਾਤਾਰ ਜਿਹੜੀ ਕੀ ਆ ਸਾਰੇ ਵਾਰਡ ਦੀ ਸਫਾਈ ਕੀਤੀ ਗਈ ਸੀ, ਜਾਲੀਆਂ, ਰੋਡ ਜਾਲੀਆਂ ਸਾਫ਼ ਕੀਤੀਆਂ ਗਈਆਂ ਸੀ, ਮਸ਼ੀਨਾਂ ਲਾਈਆਂ ਗਈਆਂ ਸੀਗੀਆਂ, ਪਰ ਕਿਤੇ ਨਾ ਕਿਤੇ ਫਿਰ ਤੋਂ ਉਹ ਕਿਤੇ ਨਾ ਕਿਤੇ ਸਾਫ਼ ਕਈ ਕਈ ਮਹੱਲਿਆਂ ਦੇ ਵਿੱਚ ਨਹੀਂ ਨਜ਼ਰ ਆ ਰਹੀ। ਰੋਡਾਂ ਦੇ ਉੱਤੇ ਖਾਸ ਕਰਕੇ, ਕਿਉਂਕਿ ਰੋਡ ਦੇ ਉੱਤੇ ਵਾਹਨ ਚੱਲਣੇ ਨੇ, ਦਿਖਣਾ ਜੇਕਰ ਦਿਖੇਗਾ ਹੀ ਨਹੀਂ, ਪਾਣੀ ਸੜਕਾਂ ਤੇ ਖੜਾ ਹੋਏਗਾ ਤੇ ਕਾਫੀ ਦੁਰਘਟਨਾ ਦਾ ਵੀ ਸਾਹਮਣਾ ਜਿਹੜਾ ਕੀ ਆ ਕਰਨਾ ਪਏਗਾ। ਐਕਸੀਡੈਂਟ ਦਾ ਵੀ ਡਰ ਹੈ, ਕਿਉਂਕਿ ਅਕਸਰ ਹੀ ਜਗ੍ਹਾ ਅਸੀਂ ਦੇਖਦੇ ਹਾਂ ਕਿ ਪ੍ਰਸ਼ਾਸਨ ਜਿਹੜਾ ਕੀ ਆ ਉਦੋਂ ਜਾਗਦਾ ਵਾ ਜਦੋਂ ਕੋਈ ਵੱਡੀ ਦੁਰਘਟਨਾ ਘਟਦੀ ਹੈ। ਤੇ ਆਹ ਦੇਖ ਸਕਦੇ ਹੋ ਕਿ ਲੋਕ ਜਿਹੜੇ ਕੀ ਆ ਬਾਰਿਸ਼ ਤੋਂ ਬਚਾਅ ਦੇ ਲਈ ਪੁਲਾਂ ਦੇ ਨੀਚੇ ਖੜੇ ਹੋਏ ਤੁਹਾਨੂੰ ਨਜ਼ਰ ਆਣਗੇ। ਤੇ ਇਸ ਵਕਤ ਇਹ ਅਸੀਂ ਤੁਹਾਨੂੰ ਇਹ ਤਸਵੀਰ ਜਿਹੜੀ ਕੀ ਹੈ ਸਾਂਝੀ ਕਰਵਾ ਰਹੇ ਹਾਂ ਲੁਧਿਆਣੇ ਦੀ ਆ, ਜਿੱਥੇ ਕਿ ਖੱਡੇ ਵੀ ਕਾਫੀ ਬਹੁਤ ਜ਼ਿਆਦਾ ਨੇ ਸੜਕਾਂ ਦੇ ਉੱਤੇ। ਹਜੇ ਤੱਕ ਵੀ ਜਿਹੜਾ ਖੱਡਿਆਂ ਦਾ ਇਲਾਜ ਨਹੀਂ ਕੀਤਾ ਪ੍ਰਸ਼ਾਸਨ ਦੇ ਵੱਲੋਂ, ਪਰ ਕਿਤੇ ਨਾ ਕਿਤੇ ਲੋਕ ਜਿਹੜੇ ਕੀ ਆ ਕਾਫੀ ਪਰੇਸ਼ਾਨ ਪਰੇਸ਼ਾਨ ਸੀਗੇ ਖੱਡਿਆਂ ਦੇ ਕਾਰਨ, ਕਿਉਂਕਿ ਮੌਤਾਂ ਵੀ ਕਾਫੀ ਹੋਈਆਂ ਖੱਡਿਆਂ ਦੇ ਕਾਰਨ, ਕਿਉਂਕਿ ਜਦੋਂ ਗੱਡੀ ਚੱਲਦੀ ਆ ਰੋਡ ਦੇ ਉੱਤੇ, ਉਦੋਂ ਪਾਣੀ ਜਦੋਂ ਖੜਾ ਹੁੰਦਾ, ਉਦੋਂ ਪਤਾ ਨਹੀਂ ਚੱਲਦਾ ਹੈਗਾ। ਜੇਕਰ ਗੱਲ ਕਰੀਏ ਕਿਸਾਨ ਦੀ, ਕਿਸਾਨ ਦਾ ਜਿਹੜਾ ਕੀ ਆ ਇਹ ਸੀਜ਼ਨ ਸੀਗਾ ਝੋਨਾ ਵੱਢਣ ਦਾ, ਪਰ ਕਿਤੇ ਨਾ ਕਿਤੇ ਉਹ ਵੀ ਕਿਤੇ ਸਫਰ ਚਿਹਰਿਆਂ ਦੇ ਉਹਨਾਂ ਉੱਤੇ ਮਾਯੂਸੀ ਛਾਂਦੀ ਹੋਈ ਨਜ਼ਰ ਆ ਰਹੀ ਹੈ। ਇਹ ਤੁਸੀਂ ਇਸ ਪਾਸੇ ਤਸਵੀਰ ਦੇਖੋ, ਇਹ ਅਸੀਂ ਐ ਲੱਗਦਾ ਵਾ ਕਿ ਅਸੀਂ ਕਿਸੇ Ludhiana ਸਮਾਰਟ ਸਿਟੀ ਦੇ ਵਿੱਚ ਨਹੀਂ, ਅਸੀਂ ਕਿਸੇ ਸਮੁੰਦਰ ਜਾਂ ਲੈਂਡ ਦੇ ਕੋਲ ਆ ਗਏ ਹੋਏ ਆ, ਜਾਂ ਤਾਂ ਪਾਣੀ ਦੇਖ ਸਕਦੇ ਹੋ ਕਿੰਨਾ ਕੁ ਪਾਣੀ ਹੈਗਾ ਵਾ। ਤੇ ਕਿਤੇ ਨਾ ਕਿਤੇ ਇਹ ਵੀ ਕਿਤੇ ਨਾ ਕਿਤੇ ਦਿੱਕਤ ਦਿਖਾਈ ਦਿੰਦੀ ਨਜ਼ਰ ਆ ਰਹੀ ਹੈ। ਸਰਕਾਰ ਦੇ ਵਾਅਦੇ ਜ਼ਰੂਰ ਕੀਤੇ ਹੋਏ ਸੀਗੇ, ਪ੍ਰਸ਼ਾਸਨ ਵੱਲੋਂ ਵਾਅਦੇ ਜ਼ਰੂਰ ਕੀਤੇ ਸੀਗੇ ਕਿ ਅਸੀਂ ਆਮ ਜਨਤਾ ਨੂੰ ਦੁੱਖ ਤਕਲੀਫ ਜਿਹੜੀ ਕਿ ਨਹੀਂ ਆਉਣ ਦੇਵਾਂਗੇ, ਪਰ ਕਿਤੇ ਨਾ ਕਿਤੇ ਦੁੱਖ ਤਕਲੀਫਾਂ ਜਿਹੜੀ ਕਿ ਲੋਕਾਂ ਨੂੰ ਝੇਲਣੀਆਂ ਪੈ ਰਹੀਆਂ, ਕੁਰਸੀਦਾਰ ਅਹੁਦੇਦਾਰ ਬੰਦਿਆਂ ਨੂੰ ਨਹੀਂ ਝੇਲਣੀ ਪੈ ਰਹੀਆਂ। ਇਹ ਮੈਂ ਈਸਟ ਹਲਕੇ ਦੀ ਗੱਲ ਕਰ ਰਿਹਾ। ਈਸਟ ਹਲਕੇ ਦੇ ਵਿੱਚ ਵੱਡੇ ਵੱਡੇ ਦਾਅਵੇ, ਵੱਡੇ ਵੱਡੇ ਉਪਰਾਲੇ ਹੋਏ ਸੀਗੇ ਤੇ ਇਹ ਜ਼ਰੂਰ ਤੁਹਾਨੂੰ ਮੈਂ ਤਸਵੀਰ ਜਿਹੜੀ Ludhiana ਤੋਂ ਸਾਂਝੀ ਕਰਾਈ ਹੈ। ਤੇ ਜੁੜੇ ਰਹੋ Ludhiana Live ਦੇ ਨਾਲ। ਯੂਮ ਰਿਪੋਰਟ, ਧੰਨਵਾਦ।